ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਪਿੰਡ ਹਰਦਾਸਪੁਰ ਦੇ ਵਿੱਚ ਪਹੁੰਚੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜ਼ਿਲ੍ਹੇ ਦੇ ਜਨਰਲ ਸਕੱਤਰ ਨਛੱਤਰ ਸਿੰਘ ਜੀ ਸਹੌਰ ਜੇਸ ਬਾਜਵਾ, ਕਿਉਂਕਿ ਜੋ ਤੇਰਾਂ ਫਰਵਰੀ ਤੋਂ ਦਿੱਲੀ ਚਲੋ ਦੇ ਅੰਦੋਲਨ ਨੂੰ ਕਾਮਯਾਬ ਕਰਨ ਦੇ ਲਈ ਜਿਹਨੂੰ ਲਗਭਗ ਇੱਕ ਸਾਲ ਪੰਦਰਾਂ ਵੀਹ ਦਿਨ ਹੋ ਚੁੱਕੇ ਨੇ, ਕਿਉਂਕਿ ਬਾਨਵੇਂ ਦਿਨ ਤੋਂ ਸਾਡੇ ਮਹਿਬੂਬ ਨੇਤਾ ਡੱਲੇਵਾਲ ਸਾਹਿਬ ਜੀ ਮਰਨ ਵਰਤ ਤੇ ਬੈਠੇ ਨੇ। ਉੱਤੇ ਗਿਣਤੀ ਵਧਾਉਣ ਵਾਸਤੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਮੀਟਿੰਗਾਂ ਕਰਾ ਕੇ ਕਿਸਾਨਾਂ ਨੂੰ ਲਾਮਬੰਦ ਕਰਕੇ ਖਨੌਰੀ ਜਾਣ ਦੇ ਲਈ ਬੇਨਤੀਆਂ ਕਰਦੇ ਹਾਂ। ਉਸੇ ਕੜੀ ਦੇ ਵਿੱਚੋਂ ਪਿੰਡ ਹਰਦਾਸਪੁਰੇ ਦੇ ਵਿੱਚ ਅੱਜ ਅਸੀਂ ਜਿਹੜੀ ਇਹ ਮੀਟਿੰਗਾਂ ਕਰਾਈ ਆ ਕਿ ਵੱਧ ਚੜ੍ਹ ਕੇ ਉਸ ਮੋਰਚੇ ਨੂੰ ਕਾਮਯਾਬ ਕਰਨ ਦੇ ਲਈ ਕਿਸਾਨੀ ਮੰਗਾਂ ਜਿਹੜੀਆਂ ਰਹਿੰਦੀਆਂ ਸਰਕਾਰ ਨੇ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਵੱਧ ਚੜ੍ਹ ਕੇ ਪਹਿਲਾਂ ਅਸੀਂ ਪਿੰਡ ਚੌਹਾਨ ਕੇ, ਫਿਰ ਮੋਮ, ਹੁਣ ਅਸੀਂ ਐਸ ਐਮ ਹਰਦਾਸਪੁਰੇ ਪਹੁੰਚੇ ਹਾਂ। ਤੁਹਾਡੇ ਨਾਲ ਸਾਡੇ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਦੋ ਨਛੱਤਰ ਸਿੰਘ ਜੀ ਦੋ ਚਾਰ ਗੱਲਾਂ ਸਾਂਝੀਆਂ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਹਰਦਾਸਪੁਰ ਦੇ ਕਿਸਾਨ ਭਰਾਵਾਂ ਦੇ, ਜਿਨ੍ਹਾਂ ਨੇ ਆਪਣੀ ਡਿਊਟੀ ਸਮਝਦੇ ਹੋਏ ਕੱਲ੍ਹ ਨੂੰ ਜਾਣ ਦਾ ਵਾਅਦਾ ਕੀਤਾ ਹੈ ਅਤੇ ਕੁਛ ਇਹਨਾਂ ਨੇ ਫੰਡ ਇਕੱਠਾ ਕਰ ਲਿਆ ਅਤੇ ਬਾਕੀ ਜਿਹੜਾ ਰਹਿੰਦਾ ਫੰਡ ਹੈ ਉਹਦਾ ਵੀ ਭਰੋਸਾ ਦਵਾਇਆ ਸਾਨੂੰ ਵੀ ਅਸੀਂ ਫੰਡ ਵੀ ਇਕੱਠਾ ਕਰਾਂਗੇ ਅਤੇ ਵੱਧ ਤੋਂ ਵੱਧ ਹਾਜ਼ਰੀ ਲਾਵਾਂਗੇ। ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜੀ ਕਿ ਅੱਜ ਜ਼ਿਲ੍ਹਾ ਬਰਨਾਲਾ ਬਲਾਕ ਮਹਿਲ ਕਲਾਂ ਦੇ ਪਿੰਡਾਂ ਦੀ ਅਸੀਂ ਮੀਟਿੰਗਾਂ ਕੀਤੀਆਂ ਨੇ ਇਹ ਮੋਰਚੇ ਦੀ ਮਜ਼ਬੂਤੀ ਲਈ, ਤੇ ਜਿਵੇਂ ਕਿ ਅੱਜ ਆਪਣੇ ਪ੍ਰਧਾਨ ਜੀ ਨੂੰ ਬਾਨਵੇਂ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਸੋ ਇਸ ਵੀਡੀਓ ਰਾਹੀਂ ਅਸੀਂ ਅਪੀਲ ਕਰਦੇ ਹਾਂ, ਜਿਵੇਂ ਵੀ ਪਿੰਡਾਂ ਦੀਆਂ ਡਿਊਟੀਆਂ ਲੱਗੀਆਂ ਨੇ, ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚੇ ਦੀ ਗਿਣਤੀ ਵਧਾਈਏ ਤੇ ਮੋਰਚੇ ਨੂੰ ਹੋਰ ਮਜ਼ਬੂਤੀ ਤੇ ਲੈ ਕੇ ਜਾਈਏ, ਕਿਉਂਕਿ ਜਿਹੜਾ ਮੋਰਚਾ ਭਰਾਵੋ ਆਪਣਾ ਜਿੱਤਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੀਆਂ ਫਸਲਾਂ, ਨਸਲਾਂ ਤੇ ਜ਼ਮੀਨਾਂ ਦੀ ਲੜਾਈ ਆ। ਸਾਰਿਆਂ ਨੂੰ ਅਪੀਲ ਕਰਦਾ ਵੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਚੋਂ ਲਾਮਬੰਦੀਆਂ ਕਰਕੇ ਆਪਾਂ ਖਨੌਰੀ ਬਾਰਡਰ ਮੋਰਚੇ ਤੇ ਹਾਜ਼ਰੀ ਭਰੀਏ, ਤਾਂ ਜੋ ਮੰਨੀਆਂ ਹੋਈਆਂ ਮੰਗਾਂ ਸਰਕਾਰ ਤੋਂ ਆਪਾਂ ਲਾਗੂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।